ਪੀਆਂ ਚਲਾਓ ਜਵਾਨ ਕਾਕੇ
ਹੋ
ਮੇਰਾ ਭਰਾ ਕਾਤੇ ਪੂਰਾ ਹੋਵੇ ਗੋਪੀ ਉਹਦੀ ਭੈਣ ਜੀਂਦੀ ਬੈਠੀ ਆ ਕੇਕ ਕੱਟਣ ਨੂੰ ਆ ਮੈਂ ਤਾਂ ਕਦੀ ਵੀ ਨਾ ਕੱਟਾਂ ਕਿੱਥੇ ਮੇਰੇ ਭਰਾ ਦਾ ਜਲੂਸ ਕਰਦਾ
ਇੱਕ ਮਿੰਟ ਇੱਕ ਮਿੰਟ ਉਹ ਡਨ ਖਾਣਾ ਆ ਫੜ ਕੈਂਚੀ ਫੜ।
ਤੂੰ ਸਾਡੇ ਛੱਡ ਤੂੰ ਆਪਣਾ ਬਸਾ ਲਾ।
ਆ ਮੈਨੂੰ ਪਤਾ ਤੂੰ ਜਿੱਥੇ ਇਹਦਾ ਤੂੰ ਬੋਲ ਪਈ ਮੈਂ ਵੀ ਤੇਰਾ ਮੁੰਡਾ ਮੈਂ ਤੇਰੀਆਂ ਅੱਖਾਂ
ਯਾਰ ਮੇਨ ਮੁੱਦਾ ਮਾਮੇ ਦਾ ਜਨਮ ਦਿਨ ਆ
ਆਪਣਾ ਬਸ ਮੇਰੇ ਭਰਾ ਨੂੰ ਤਾਂ ਬਹੁਤ ਕੁਛ ਕਹਿ ਤੂੰ ਆਪਣਾ ਬਸਾ ਹੁਣ ਸਾਡੀਆਂ ਗੱਲਾਂ ਛੱਡ
ਪਾੜ ਲਈਆਂ ਸੀ ਤੂੰ ਮੈਨੂੰ ਕਹਿਣ ਨੂੰ ਫਿਰਦੀ ਸੀ। ਮੈਂ ਅੱਖਾਂ ਹੀ ਪਾੜ ਲਈਆਂ। ਚੱਲ ਠੀਕ ਆ ਕੇਕ ਕੱਟਣਾ ਉਹਦਾ ਗਲੈਰੀ ਚਾਹੀਦਾ ਕੇਕ ਕੱਟਣਾ ਗਲੈਰੀ ਚਾਹੀਦਾ ਜਾਂ ਨਹੀਂ?
ਕੀ ਮੇਰੇ ਭਰਾ ਦਾ ਜਨਮ ਦਿਨ ਆ ਤੂੰ ਲਾ- ਹੋਰ ਸਾਰਿਆਂ ਦੇ ਕੱਟਦਾ ਉਹਦਾ ਨਹੀਂ।
ਕੱਟਣਾ ਜਾਂ ਨਹੀਂ?
ਮੈਂ
ਹਾਂ ਕੱਟਣਾ ਆ।
ਹਾਂ ਨਾ ਰਹਿਣ ਦੇ ਭਰਾਵਾ ਮੁੜਿਆ ਉਹ ਨਹੀਂ ਰਹਿਣ ਦੇ ਉਹ ਨਹੀਂ ਆਇਆ ਉਹ ਨਹੀਂ ਆਇਆ
ਚਲ ਆਇਆ ਮੈਂ ਕੁੰਡਾ ਲਾ ਹੀ ਲਿਆਈ ਕੇਕ ਲੈ ਕੇ। ਉਹ ਨਹੀਂ ਨਹੀਂ ਆ ਗਿਆ ਹੀ ਕੇਕ ਲੈ ਕੇ। ਉਹ ਨਹੀਂ ਛੱਡ ਕਿਤੇ ਨਹੀਂ। ਉਹ ਨਹੀਂ। ਉਹ ਲੈ ਲੈ ਪਾਈਆ ਲੈ ਉਹ ਆ ਦੋ ਆਂਡੇ ਟ੍ਰੇਲਰ ਦੇ ਫਸਟ ਕਲਾਸ ਇੱਕ ਪਾਈਆ ਲੈ ਲਿਆ ਉਹਦਾ ਬਰਥਡੇ ਗਿਫਟ ਬਣਾ ਹੋ ਜਾਣਾ।
ਉਹ ਕਿਤੇ 200 ਰੁਪਈਆ ਹੀ ਆ ਲੱਗ ਜੂਗਾ।
ਰਹਿਣ ਦੇ ਤੂੰ।
ਨਹੀਂ ਨਹੀਂ ਚੱਲ ਆ ਸਕਦਾ ਤੂੰ
ਉਹ ਨਹੀਂ ਨਹੀਂ ਉਰੇ ਆ ਨਹੀਂ ਨਹੀਂ ਰਹਿਣ ਦੇ ਰਹਿਣ ਦੇ।
ਲੋਕੀ ਪ੍ਰੈਸ ਉੱਥੇ ਕਰਦੇ ਕਿਚਨ 'ਚ ਹੀ ਲਾਏ
ਉਹ ਨਹੀਂ। ਉਹ ਗੋਪੀ ਉਹ ਗੋਪੀ ਰਹਿਣ ਦੇ ਰਹਿਣ ਦੇ।
ਵਾਏ
ਉਹ ਨਹੀਂ ਨਹੀਂ ਉਹ ਨਹੀਂ ਤੂੰ ਤੂੰ ਜਾ ਨਹੀਂ ਜਾਣਦੇ ਉਹ ਨਹੀਂ।
ਉਹ ਨਹੀਂ ਰਹਿਣ ਦੇ। ਉਹ ਮੋੜਿਆ ਮੋੜਿਆ ਰਹਿਣ ਦੇ ਉਹ ਨਹੀਂ ਇਹ ਕਹੇ ਤੇ ਨਹੀਂ ਮਨਾਈਦਾ ਹੁੰਦਾ।
ਕਿਉਂ?
ਆਪ ਆਪਣੇ ਆਪ ਤੇ ਸਾਜਦਾ ਜੇ ਤੈਨੂੰ ਚਾਹ ਹੁੰਦਾ ਨਾ ਮੈਂ ਤਾਂ ਕਹਾਉਂਦਾ ਨਾ।
ਉਹ ਨਹੀਂ ਜਾਣਦੇ।
ਉਹ ਸਾਨੂੰ ਚੇਤਾ ਹੀ ਨਹੀਂ ਹੁੰਦਾ ਆਪਣੇ ਕੰਮ ਹੀ ਉਲਝੇ ਆ।
ਜਾਂ ਮੈਂ ਹੁਣ ਉਹਦੀ ਸਟੋਪ ਦੀ ਪੈਨ ਇੱਥੇ ਨਾਂ ਲਿਖ ਲਵਾਂ
ਨਾ ਕਿ ਤੂੰ ਆਪ ਲਿਆ ਕੇ ਤੂੰ ਮੈਨੂੰ ਖੁਸ਼ੀ ਦਿੰਦਾ ਮੰਮੀ ਅੱਜ ਤੁਹਾਡੇ ਬ੍ਰਦਰ ਦਾ ਜਨਮ ਦਿਨ ਵਾ। ਆ ਚੱਕੋ ਤੁਸੀਂ ਕੇਕ ਤੁਹਾਨੂੰ ਹੈਪੀ
ਨਾ
ਉਹ ਮੈਨੂੰ ਪਹਿਲੇ ਦਿਨ ਤੋਂ ਮੇਰੀ ਗੱਲ ਸੁਣ ਮੈਨੂੰ ਜਦ ਜਦੋਂ
ਬਰਥਡੇ ਟੂ you
ਉਹਨੇ ਕਦੀ ਆਪਣਾ ਨਹੀਂ ਕੇਕ ਕੱਟ ਕੇ ਦੇਖਿਆ ਇੰਨਾ ਸ਼ੁਕਰ ਕਰੋ ਮਾਮੇ ਦਾ ਚੇਤਾ ਉਹਨੂੰ ਜਨਮ ਦਿਨ।
ਨਾ ਸਵੇਰੇ ਦਿਨ ਚੜਿਆ ਸਵੇਰੇ ਜਦੋਂ ਸਵੇਰੇ ਹੈ ਨਾ ਦਿਨ ਚੜਿਆ ਜਦੋਂ ਚੜਿਆ ਪਹਿਲੇ ਕੋਈ ਬੁਰੀ ਜੇ ਕੋਈ ਗੱਲਬਾਤ ਜੇ ਸੁਣੀ।
ਦਿਨ ਬਕ ਬਕਾ ਜਿਹਾ ਲੱਗੇ। ਹਾਂ
ਮੈਂ ਜੁੱਤੀ ਲਾ ਲੈਣੀ ਆ ਤੇਰੇ ਵੀ
ਹੈਨਾ ਫੇਰ ਗੱਲ
ਲੱਗਦਾ
ਨਾਸਾਂ ਤੇ
ਸੁਣ ਲਾ ਗੱਲ ਸੁਣ ਲਾ। ਸਾਰੀ ਦਿਹਾੜੀ ਆਪਣੀ ਉੱਥੇ ਲੱਗ ਗਈ ਹੈਨਾ।
ਹੂੰ
ਕੋਈ ਗੱਲ ਨਹੀਂ ਬਣੀ ਕੋਈ ਕੰਮ ਨਹੀਂ ਬਣਿਆ। ਫੇਰ ਆ ਕੇ ਡੈਡੀ ਕਹਿੰਦਾ ਧਾਰਾਂ ਚੋਂ ਸਵੇਰੇ ਚੋਈਆਂ ਨਹੀਂ ਉਹ ਚੋਈਆਂ। ਫੇਰ ਪੱਠੇ ਪਾ ਦਾ ਲਿਆਂਦਾ ਸਾਰਾ ਗੋ ਗੋਹਾ ਕੂੜਾ ਕਿਤਾ ਮੈਂ ਬਾੜੇ ਚੱਕ ਤੇ ਮੈਂ
ਪੱਠੇ ਪੁੱਠੇ ਦਾ ਕਿਆ ਮਤਲਬ ਮਾਨਸਾ ਵੱਢ ਕੇ ਗਿਆ ਸੀ
What you mean Mansa
ਲਿਆਂਦਾ ਜਾਣੀ ਮਤਲਬ ਇੰਨਾ ਭੈੜਾ ਦਿਨ ਚੜਿਆ ਅੱਜ ਪਤਾ ਲੱਗਾ ਕਿ ਇਹ ਭੈ- ਮਾਮੇ ਦਾ ਜਨਮ ਦਿਨ ਸੀ।
ਆ ਗਿਆ ਵਿਸ਼ ਆਈ ਵਿਸ਼ ਆਈ ਕੋਈ
ਵਿਸ਼ ਨਹੀਂ ਆਈ ਹੈਲੋ ਚੱਕ ਲਾ।
ਕੌਣ
ਲਈ ਜਾਂਦਾ। ਇਹ ਅੰਮਾ। ਮਾਰ ਹਾਕ ਮੰਮੀ ਨੂੰ।
ਮੈਂ ਕਿਹਾ ਮਾਮੇ ਦਾ ਜਨਮ ਦਿਨ ਹੈ ਕੇਕ ਕੂਕ ਲਿਆ ਲੱਗਦਾ।
ਕੌਣ?
ਗੋਪੀ ਹੋਰ ਇੱਥੇ ਕਿਹਨੇ ਲੈ ਕੇ ਆਉਣਾ? ਇੱਕੋ ਇੱਕ ਤਾਂ ਹੈ ਜਿਹੜਾ ਭਾਂਜਾ ਪਿਆਰ ਕਰਦਾ।
ਹੋਰ ਉਹਦੇ ਲਈ ਕਿਹਦੇ ਲਿਆਉਣਾ ਆ ਜਾਓ ਕੇਕ ਕੱਟੀਏ। ਆ ਤੇਰੇ
ਨਾ ਲਿਆਊਗਾ
ਜਨਮ ਦਿਨ ਮਾਮੇ ਦਾ ਅੱਜ
ਉਹ ਸੱਚੀ ਧਰਮ ਨਾਲ ਕਸਮ ਖੜਾ ਦੇ ਜਿੱਦਣ ਪਤਾ ਲੱਗਾ ਜਿਉਣੇ ਮੋੜ ਦਾ ਜਨਮ ਦਿਨ ਆ, ਨਾਲੇ ਅਸੀਂ ਤੇਰੇ ਭਰਾ ਲਈ ਕੇਕ ਲਿਆਏ ਆ ਆ ਜਾ। ਉਹ ਸੱਚੀ ਕਹਿਣਾ।
ਇਹ ਪੱਲਿਓਂ ਲਿਆਂਦਾ ਕਿ ਘਰੋਂ ਪੈਸੇ ਤੇ ਗਿਆ ਸੀ ਉਹ ਕਿਤੇ ਟੇਬਲ ਤੇ ਰੱਖ ਗੋਹੇ ਤੇ ਰੱਖੀ ਜਾਂਦਾ।
ਉਹ ਮਾਮੇ ਦਾ ਮੇਰੇ ਨਾਲ ਉਹ ਟੇਬਲ ਜਿੱਦਾਂ ਦਾ ਉਹ ਹੈਗਾ ਉਹ ਚੱਲਾ ਸੀ। ਜਨਮ ਦਿਨ ਦੀ ਜਗ੍ਹਾ ਮਰਨ ਮਰਨ ਦਾ ਨੂੰ ਉਹਦਾ ਮਰਨ ਦਿਨ ਹੋਣ ਲੱਗਾ ਜਨਮ ਦਿਨ ਦੀ।
ਲੱਗਾ ਨਹੀਂ ਮਾਮਾ ਟੇਬਲ ਥੱਲੇ
ਥੱਲੇ ਕੰਮ ਨਾ ਬੋਲ।
ਏਦਾਂ ਨਾ ਸੈੱਟ
ਨਹੀਂ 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 ਕਟਰਾ ਉਹ ਨਾ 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 ਆ ਫੜੀ ਧਰਮ ਨਾ ਇਹ ਇਹ ਲੈ।
ਇੱਥੇ ਨਹੀਂ ਰੱਖਣਾ ਉੱਥੇ ਰੱਖ ਤੇ ਰੱਖਣਾ
ਇਹ ਇਦਾਂ ਨਹੀਂ ਫੜੀ ਇਹਨੂੰ ਫੜ ਫੜ ਧਰਮ ਨਾਲ। ਓਏ ਅਮਾ ਦਾਤ
ਕੋਈ ਮੋਟੀ ਜੀ ਸੋਟੀ ਲੱਭੋ ਕੋਈ ਇਹਦੇ ਨਾਲ ਕੀ ਬਣਨਾ
ਉੱਧਰ ਰੱਖ ਉੱਧਰ ਰੱਖ
ਮਾਂਗਰ ਦਾਦੇ ਨੇ ਨੇ ਨੇ। ਓਏ ਉਹਦਾ ਅੱਜ ਹੀ ਜਨਮ ਦਿਨ ਆ ਜੂਣਿਆ ਨਹੀਂ
ਗੋਹੇ ਨਹੀਂ ਗੋਹੇ ਚ ਗੋਹੇ ਹੈ ਨਹੀਂ ਮੈਂ ਤੂੰ ਲਾਈ ਕੱਟ ਇਹਦੇ ਨਾਲ
ਉਹ ਮੇਰੇ ਲੱਗੀ।
ਓ ਯਾਰ ਓ ਫੇਰ ਨਹੀਂ ਮੇਰੇ ਗੱਲ
ਤੂੰ ਨਾ ਨਹੀਂ ਰਹਿਣ ਦੇ ਤੂੰ ਤੂੰ ਰਹਿ। ਨਹੀਂ ਮੈਂ ਕੱਟਣਾ ਹੀ ਨਹੀਂ ਦੇਣਾ ਮੈਂ ਨਹੀਂ ਕੱਟਣ ਦੇਣਾ ਰਹਿਣ ਨਹੀਂ ਰਹਿਣ ਦੇ
ਨਹੀਂ
ਉਹ ਅੱਖ ਮੂੰਹ 'ਚ ਵੱਜੂ ਕਿਸੇ ਦੇ ਕੋਈ ਮਾੜਾ ਕੋਈ ਤਾਸ ਕਰੂਗਾ
ਟੋਟਲ ਸੈਟ
ਸਾਜੇ ਨਾ ਰਹਿਣ ਦੇ ਮੈਂ ਨਹੀਂ ਕੱਟਣ ਦੇਣਾ।
ਕਿਉਂ ਨਹੀਂ ਕੱਟਣ ਦੇਣਾ?
जीता था किसके लिए
ਨਾ ਗੋਹੇ ਦੇ ਕੱਟਣਾ ਆ ਕੀ ਗੱਲ ਮੇਰੇ ਭਰਾ ਦੀ ਕੋਈ ਅਹਿਮੀਅਤ ਹੈ ਨਹੀਂ
ਫੇ ਮੈਂ ਕੱਟਦਾ ਆ ਫੇ ਮੈਂ ਕੱਟਦਾ ਪਿਆ ਉਹਨੂੰ ਕਹੋ।
ले लिए मरता
ਗੋਪੀ
ਜ਼ੋਰ ਨਾਲ।
था।
ਸੌਂ ਲੱਗੇ ਮੈਨੂੰ ਜਦੀ ਮਰਜੀ।
आ दे अनार मारे ला के वो ऐसी लड़की थी जिसे मामा प्यार करता।
ਉਹ ਉਹ
ਚੱਕ ਲਾ ਫੇਰ ਤੂੰ ਰਾਹੁਲ ਉਹ ਤੇ ਚੱਲ ਗੋਹੇ ਤੇ ਨਹੀਂ ਮੈਂ ਮਨਾਉਣ ਦੇਣਾ। ਸੁੱਖੀ ਸਾਂਦੀ ਲਾ ਪਾ ਕੇ ਮੇਰਾ ਇੱਕ ਭਰਾ ਆ।
ਦੱਸ ਕੱਦਾ ਵੇ
ਹੋ- ਹੋਰ ਉਹਦੀ ਹੈਕ ਤੇ ਰੱਖ ਕੇ ਕੱਟੀਏ
ਇੱਕ ਹੀ ਆ ਆਹੀ ਕਦੋਂ ਕਿਹਾ ਦੋ ਆ।
ਜੇ ਮਨਾਉਣੇ ਹੀ ਲੱਗੇ ਆ ਤਾਂ ਜਨਮ ਦਿਨ ਇਹਦਾ ਮਤਲਬ ਇਹ ਥੋੜੀ ਆ
ਲੈ ਮੈਂ ਖੋਲ ਦਿੰਦਾ
ਓ ਨਹੀਂ ਓਏ ਹੋਰ ਉਹ- ਹੋਰ ਉਹਦੀ ਹੱਕ ਤੇ ਰੱਖ ਕੇ ਕੱਟੀਏ ਓ-
ਨਹੀਂ ਸਾਜਨ ਨਹੀਂ ਮਨਾਉਣਾ ਇੱਥੇ ਨਹੀਂ ਰਾਹੁਲ ਨਹੀਂ ਹਾਂ ਤਾਂ ਰਹਿਣ ਦੋ ਮੈਂ ਹੈ ਨਹੀਂ।
ਮੈਂ ਨੀ।
ਮੈਂ ਰਹਿਣ ਦੋ ਨਹੀਂ ਰਹਿਣ ਦੇ ਉਹ ਮੈਂ ਨਹੀਂ ਆਉਣਾ ਨਾ ਮੈਂ ਸੌਂ
ਓਏ ਆ ਜਾ ਆ ਜਾ ਇੱਕ ਮਿੰਟ ਤੈਨੂੰ ਸੌ ਤੇਰੇ ਪ੍ਰਮਾਤਮਾ ਦੀ ਤੈਨੂੰ ਤੇਰੇ ਆਦਮੀ ਦੀ ਸੌ ਤੈਨੂੰ ਤੇਰੇ ਨਿਆਣਿਆਂ ਦੀ ਤੈਨੂੰ ਤੇਰੇ ਨਿਆਣੇ ਸੌ ਇੱਥੇ ਆ ਜਾ।
ਗੋਪੀ ਸੌਂ ਲੱਗੇ ਮੈਂ ਸੱਚੀ ਕਹਿੰਦੀ ਗੋਪੀ ਨਹੀਂ ਮੈਂ ਨਹੀਂ ਮੈਂ ਨਹੀਂ ਮਨਾਉਣ ਦੇਣਾ ਨਹੀਂ ਮਨਾਉਣ ਦੇਣਾ ਮੈਂ ਮਨਾਉਣਾ ਹੀ ਨਹੀਂ ਦੇਣਾ।
ਆ ਜਾ ਪੰਜਾਂ ਮਿੰਟ 'ਚ ਆ ਜਾ। ਜੀ ਤਾਂ ਥਾ ਤੈਨੂੰ
ਇੱਥੇ ਮਨਾ ਹਰਾਮ ਦਿਆ ਲੈ ਮੇਚ ਮਾਰ ਕੇ।
ਉਹ ਆ ਡਿੱਗ ਜਾਣੀ ਆ ਤੇ ਆ ਇਹਨੂੰ ਲਾ ਇਹਦੇ ਉੱਪਰ।
ਨਹੀਂ ਡੇਗਦੀ ਆ ਜਾ।
ਮੈਂ ਲੈ
ਤੈਨੂੰ ਸੌ ਇੱਕ ਮਿੰਟ ਜੇ ਆ ਦਹਲੀਜ਼ ਤੇਰੇ ਤੇਰੇ ਸਿਰ ਦੇ ਸਾਈਂ ਦੀ।
ਪਾਥੀਆਂ ਚੱਲਣ ਲੱਗੀਆਂ।
ਉਹ ਚੱਲ ਆ ਜਾ ਫੇਰ ਨਹੀਂ ਕੱਟਦਾ ਇੱਥੇ। ਓਏ ਆ ਜਾ। ਉਹ ਸੌ ਖਰਾਵੇ ਨਹੀਂ ਕੱਟਦਾ ਇੱਥੇ ਓਏ ਆ ਜਾ।
ਚਲੋ ਤਾਂ ਪਹਿਲੀ ਵਾਰੀ ਮਾਂ ਮੇਰਾ ਜਨਮਦਿਨ ਮਨਾਉਣ ਲੱਗਾ।
ਆ ਲੈ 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 ਚੱਕ ਦਾ ਟੇਬਲ ਰੱਖਤਾ ਉਹ ਚੱਲ ਇੱਥੇ ਕਰ ਦਿੰਨੇ ਆ।
ਆਓ ਚੱਲ ਅੰਦਰ ਕੱਟ ਲਾ ਫੇਰ ਕੀ ਟੇਬਲ ਵੀ ਤਾਂ
ਤੇ ਮੈਂ ਸੱਚੀ ਘੰਟੇ ਬਾਅਦ
ਢੇਰ ਤੇ ਕੱਟਣ ਲੱਗਾ
ਲਿਬੜਿਆ ਹੀ ਬਿੱਠਾਂ ਵਾਲਾ ਟੇਬਲ ਆ
ਕੋਈ ਗੱਲ ਨਹੀਂ ਇੱਥੇ ਰੱਖ ਲਾ
ਮਾਮਾ ਢੇਰੂ ਆ
ਅੱਛਾ ਬਿੱਠਾਂ ਵਾਲਾ ਟੇਬਲ ਚੱਲ ਜੂਗਾ।
ਓ ਤੋ ਦੇ ਲਾ ਉਹਨੇ ਕਿਹਾ ਕਹਿੰਦਾ ਅ- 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 ਉਹਨੇ ਕਿਹਾ।
ਕਿਨੇ?
ਸੱਚੀ ਕਹਿੰਦਾ ਢੇਰ ਤੇ ਕੱਟਣ ਲੱਗਾ ਮਾਮਾ ਢੇਰੂ ਆ। ਬਾ- ਛੱਜ ਤੇ ਬੋਲਣ ਛਾਣਨੀਆਂ ਵੀ ਅੱਜ ਬੋਲਣ।
ਓ ਓ
ਜਿਨ੍ਹਾਂ ਦੀਆਂ ਸ਼ਕਲਾਂ ਦੇ ਵਿੱਚ ਸ਼ੇਕ ਹੋਇਆ ਲੱਗਦਾ।
ਚੱਲ ਚੱਲ ਚੱਲ।
ਓਏ ਸਾਲਾ ਪਹਿਲਾਂ ਥੱਲੋਂ ਖੋਲਣਾ ਆ ਇਹ।
ਖੋਲ ਤਾਂ
ਕਿਹਦਾ ਲਿਖਾ ਕੇ ਲਿਆਇਆ
ਅੱਛਾ
ਨਾ ਮਾਮੇ ਦੀ ਜੇ- ਜੇ ਉਹਦਾ ਐਕਸ ਵਾਈਫ ਦਾ।
ਉਹ ਵੀ ਕੀ ਸਾਜਨ ਕੀ ਲਿਖਾ ਕੇ ਲਿਆਇਆ ਨਾ
ਐਕਸ ਵਾਈਫ
ਕੁਛ ਵੀ ਨਹੀਂ ਲਿਖਾਇਆ ਨਹੀਂ ਮੈਂ ਕੋਈ ਰਿਸਪੈਕਟ ਆ ਮਾਮੇ ਲਈ ਮੇਰੇ ਦਿਲ 'ਚ।
ਹਾਂ।
ਰਿਸਪੈਕਟ ਉਹ ਤੇਰਾ ਭਲਾ ਹੋ ਜਾਵੇ। ਰੁਕ ਜਾ ਹੱਲੇ ਨੇ ਹੁਣੇ ਨਾ ਕਰਕੇ ਕੰਮ ਕਰ ਦਿਓ।
ਤੈਂ ਵਜਾਉਣਾ ਲੈ ਫੜ
ਆ ਖਾਜ ਕਰੀ ਰਾਹੁਲ ਇੱਥੇ ਕਮੜ ਜੀ ਖਾਜ ਹੁੰਦੀ ਛੇਤੀ ਆਈ।
ਹਾਏ ਗੰਦਾ
ਛੇਤੀ ਆਈ ਇੱਥੇ ਕੁੰਦੀ ਇੱਥੇ ਕੁ- ਇੱਥੇ ਕੁ, ਆ
ਲੈ
ਡੰਡੇ ਵੱਜੇ ਖਾ ਤਾਂ ਹੁਣ ਹੁਣੀ ਆ ਮਾਤਾ ਕਰੀ ਖਾ ਚੱਕੀ ਡੰਡਾ
ਆ ਇੱਥੇ ਕੁ- ਇੱਥੇ ਕੁ- ਆ ਜਾ ਰਹਿੰਦੇ ਇਹਨਾਂ ਨੇ ਹੱਥ ਨਾ ਕਰ ਹੱਥ ਨਾ ਕਰ ਖੁਰਕ ਹੁੰਦੀ। ਥੋੜਾ ਜਿਹਾ ਉਧਰ ਖੁਸ਼ਕੀ ਆ ਨਾਤੇ ਨੂੰ ਵੀ ਐ ਸਾਲਾ ਚੌਥਾ ਦਿਨ ਆ
ਉਹ ਤੇਰੇ
ਉਹ ਚੌਥਾ ਦਿਨ ਆ ਇਹਨੂੰ ਸੱਚੀ ਗੱਲ ਆ
ਆ ਇੱਥੇ ਹੁੰਦੀ ਇੱਥੇ ਕਰ ਇੱਥੇ। ਆ ਹਾ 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 ਨਹੀਂ ਹੈ
ਗੋਪੀ ਸ਼ਰਮ ਹੈਗੀ ਆ?
ਹੈਗੀ ਸ਼ਰਮ ਓਹੋ।
ਨਹੀਂ। ਆ ਹਾ ਹਾ ਇੱਥੇ ਕ ਖਾਜ।
ਇਹਨੂੰ ਚਲੇ ਸਿੱਟੋ ਅੱਜ।
ਥੋੜੀ ਜਿਹੀ ਥੋੜੀ ਜਿਹੀ ਆਪਣੇ ਵੱਲ ਨੂੰ ਕਰ। ਇਹ ਆਹ ਇੱਥੇ ਖਾਜ ਹੁੰਦੀ ਧਰਮ ਨਾ ਬਾਬਾ ਤੇਰਾ ਸਲੂਨ ਪਵਾਵੇ ਓਏ ਦੁਬਈ ਦੇ ਵਿੱਚ। ਥੋੜਾ ਜਿਹਾ ਥੱਲੇ ਨੂੰ ਕਰੀ। ਚਾਰ ਬੰਦੇ ਵੀ ਤੇਰੇ ਥੱਲੇ ਕੰਮ ਕਰਨ ਦੁਬਈ ਸਲੂਨ ਸਿੱਧਾ ਤੇਰਾ।
ਕੋਈ ਸ਼ਰਮ ਕਰ ਗੋਪੀ ਏਦਾਂ ਕੋਈ ਹਾਂ ਕਿਹੜੇ ਡਰਾਮੇ ਕਰਦਾ ਤੂੰ?
ਆ ਹਾ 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 ਤਾਂ ਨੂੰ ਕਰ ਤਾਂ ਨੂੰ ਕਰ ਲੈ ਬਾਬਾ ਸੁੱਖ ਰੱਖੇ ਕਰਨ ਔਜਲਾ ਤੇਰੇ ਤੋਂ ਹੀ ਵਾਲ ਕਟਾਉਣ ਆਇਆ ਕਰੇ।
ਉਹ ਕੁੱਤੇ ਦੇ ਹੱਡਾ।
ਚੱਲ ਸ਼ਾਬਾਸ਼। ਇੰਨੀਆਂ ਸੀਸਾਂ ਦੇਤੀਆਂ ਹਨਾ ਮੈਂ ਕਿਹਾ ਸੱਚੀ ਇੱਕ ਮਿੰਟ।
ਜੇ ਕਿਤੇ ਮੇਰੇ ਭਰਾ ਦਾ ਬਰੀ ਕਾਲੀ ਜਨਮ ਦਿਨ ਆਈ ਗਿਆ ਤਾਂ ਤੁਸੀਂ
ਕੋ ਬੋਲੀ ਬੋਲੀ ਪਾ ਦੋ ਬੋਲੀ ਮੈਂ ਪਾਵਾਂ।
ਪਾਉਂਗੀ
ਚੱਕ
ਵਿਆਹ ਧਰਿਆ
ਹੈਪੀ
ਲਓ ਮਾਮਾ।
ਤੇ
ਬਰਥਡੇ ਮੇਰੇ ਭਰਾ ਨੂੰ ਹੈਪੀ ਲੱਖੀਆਂ ਟਾਲੀਆਂ ਉਮਰਾਂ ਕਰੇ ਬਾਬਾ ਬਾਬਾ ਉਹਦੀਆਂ ਲੱਖੀਆਂ ਟਾਲੀਆਂ ਉਮਰਾਂ ਕਰੇ ਲੰਮੀਆਂ ਲੰਮੀਆਂ
ਜਿੱਦਾਂ ਵਾਲੀ ਉਹਦੀ ਉਮਰ ਉਹ ਕੋ ਮਰਨ ਦਾ। ਲੱਖੇ ਟਾਲੀ ਉਮਰਾਂ ਨੇ, ਜਿੰਨੇ ਉਹਦੀ ਉਮਰ
ਇਹ ਵਧਾਈ ਮੰਗਣਾ ਹੈ ਕਿ ਬਖਸ਼ ਮਨਾਉਣਾ
ਉਮਰਾਂ ਕਰੇ ਹੈਂ ਚਪੇੜ ਮਾਰਨੀ ਜੇ ਕੁਛ ਕਿਹਾ ਜੇ ਵਾਧੂ ਕੁਛ ਬੋਲਿਆ ਮੇਰੇ ਭਰਾ ਨੂੰ।
ਨਹੀਂ, ਕਹਿਣਾ ਨੇ ਚਲੋ।
ਮੇਰੇ ਮੇਰੇ ਤੋਂ ਬੁਰਾ ਕੋਈ ਨਹੀਂ।
ਬਾਬਾ ਸੁੱਖ ਰੱਖੇ ਅੱਜ ਕੇਕ ਅੱਜ ਅੱਜ ਅਸੀਂ ਕੇਕ ਕੱਟਦੇ ਆਂ ਕੱਲ ਨੂੰ ਉਹਦਾ ਸੌਤਾ ਮਗਾ ਮ- ਮਨਾਵਾਂਗੇ ਕੀ ਕਹਿੰਦੇ ਹੁੰਦੇ ਉਹਨੂੰ?
ਉਹ ਤਾਂ ਪਹਿਲਾਂ ਹੀ ਪਤਾ ਤੁਹਾਡੇ ਤੋਂ ਬੁਰਾ ਕੋਈ ਹੈ ਨਹੀਂ
ਕੀ ਮਨਾਵਾਂਗੇ?
ਗਲਤ ਗਿਆ ਕੁਛ ਇਹਨੇ।
ਮਾਮੇ ਵਾਲਾ ਦਾਤ ਕਿੱਥੇ ਆ?
ਉਹ ਨਹੀਂ ਕੀ ਉਹ ਇੱਕ ਹੁੰਦਾ ਆ ਜੇ ਸ਼ਾਂਤੀ ਮਿਲਦੀ ਹੁੰਦੀ ਹੈ ਸਾਲ ਕੁ ਬਾਅਦ ਆਤਮਾ ਨੂੰ।
ਥੱਪੜ।
ਆਰਾਮ ਦਿਆ ਮੇਰਾ ਭਰਾ ਨੂੰ ਇੱਦਾਂ ਭੁੱਲਦਾ ਕੁੱਤੇ ਦਿਆ ਹੱਡਾ।
ਚੱਲ ਕੱਟ ਦੇ।
ਹਾਂ
ਮੇਰੇ ਆਸ ਸਾਰਾ ਜਿਹੜੀ ਤੇਰੀ ਦੁਕਾਨ ਮੂਹਰੇ ਹੈਗੀ ਉਹ ਵੀ ਅਸੀਂ ਚੁਕਾ ਦੇਣੀ ਆ। ਇੱਕ ਮਿੰਟ।
ਹਾਂ ਮਨਾ
ਮਣਾ ਨਾ ਹੋਇਆ ਇੱਕ ਤਾਂ।
ਨਹੀਂ ਹੁਣ ਕੇਕ
ਮੈਨੂੰ
ਆ ਮੈਂ ਸਟ੍ਰਾਬੇਰੀ ਖਾਣਾ ਚਾਹੁੰਦਾ ਉੱਪਰਲੀ।
ਕੱਟਣਾ ਕਿਦਾਂ ਅਰੇ ਉਹ ਝੂਠਾ ਕਰ ਦੋ ਮਾਮਾ ਮੇਰਾ ਪਹਿਲੇ ਹੀ ਮਾਰ ਮਾਰ ਤੁਹਾਡੇ ਮੈਂ ਥੱਪੜ ਬੂਥਾ ਭੰਦਣਾ। ਤੇਰੇ ਵਰਗਾ ਮੈਂ ਢੇਰ ਚੱਕਣ ਲਾਇਆ ਹੁੰਦਾ ਗਰਮੀਆਂ ਨੂੰ।
ਚੱਲ ਉਹ ਚੱਲ ਕੱਟ ਦੇ।
ਹਾਂ ਮੈਂ ਸਾਰੀ ਦਿਹਾੜੀ ਢੋ ਕੇ ਸ਼ਾਮ ਨੂੰ ਕਹਿ ਦਿੰਦਾ ਭਾਈ ਚਾਹ ਹੀ ਉੱਪਰ ਦੀ ਕਰ ਦਿੰਦੇ।
ਮੈਂ ਫੇਵਰੇਟ ਲਿਆ ਕੇਕ
ਫੇਵਰੇਟ ਉਹੀ ਚਾਕਲੇਟ ਫੇਵਰੇਟ ਲੈ ਆਂਦੀ। ਨਹੀਂ ਹੁਣ ਇਹ ਤੁਸੀਂ ਮਾਮੇ ਦਾ ਪੁੱਛੇ।
ਤੇ ਮਾਮੇ ਦੀ ਫੇਵਰੇਟ ਲਿਆਉਂਦਾ ਤੂੰ ਆਪਣੀ
ਹਾਂ ਉਹਦੀਆਂ
ਸਾਨੂੰ ਪਤਾ ਹੀ ਨਹੀਂ
ਫੇਵਰੇਟ ਕਿਉਂ ਲਿਆਉਂਦਾ
ਫੇਵਰੇਟ ਆ ਜਿੱਦਣ ਉਹਦਾ ਹਨਾ ਭੋਗ ਪਿਆ ਜੱਟ ਜਲੇਬੀਆਂ ਚਲਾਓ।
ਓਏ ਭੋਗ ਭੋਗ ਪਿਆ ਭੋਗ ਭੋਗ ਪੈਦਾ ਕੀ ਮਤ ਗੋਪੀ ਗਲਤ ਨਾ ਬੋਲ ਮੇਰੇ ਭਰਾ ਨੂੰ
ਭੋਗ ਪਿਆ
ਲੈ ਲੈ ਲੈ, ਗਲਤ ਨਹੀਂ।
ਸੁੱਖੀ ਸਾਂਦੀ ਲਾ ਪਾ ਕੇ ਮੈਂ ਉਹਦੀਆਂ ਅਰਦਾਸਾਂ ਕਰਦੀ ਆ।
ਨਹੀਂ ਲੈ ਇਹ ਗੱਲ ਆ ਮੇਰੇ ਮਾਮੇ ਨੂੰ ਬਲੈਕ ਚਾਕਲੇਟ ਫੇਵਰੇਟ ਨਹੀਂ ਹੈਗਾ। ਜਿੱਦਣ ਉਹ ਪੂਰਾ ਹੋਇਆ ਜੱਟ ਉਹਦੇ ਭੋਗ ਤੇ ਜਲੇਬੀਆਂ ਚਲਾਓ ਜਵਾਨ ਕਾਕੂ
ਮੇਰਾ ਭਰਾ ਕਾਤੇ ਪੂਰਾ ਹੋਵੇ ਕਾਤੇ ਹੋਵੇ ਪੂਰਾ?
ਉਹ ਮਤਲਬ
ਲੱਖੀ ਟਾਲੀ ਉਮਰ ਹੋਵੇ ਉਹਦੀ। ਖਬਰ ਨਾ ਜੇ ਮੇਰੇ ਭਰਾ ਨੂੰ ਕੋਈ ਲਫ਼ਜ਼ ਪ- ਪੁੱਠਾ ਸਿੱਧਾ ਬੋਲਿਆ।
ਜਿ- ਜਿੱਦਾਂ ਸਾਲ ਪੂਰਾ ਕਰਕੇ ਲਾਸਟ ਡੇ ਹੁੰਦਾ ਉਦਣ ਆਪਾਂ ਉਹਦਾ ਲਾਸਟ ਡੇ ਮਨਾ ਲੈਣਾ
ਤੈਨੂੰ ਮੈਂ ਦੱਸਾਂ। ਐਵੇਂ
ਇਦਾਂ ਕਿੱਦਾਂ ਬੋਲੀ ਜਾਂਦਾ ਇਹ
ਸਾਲ ਪੂਰਾ ਹੋ ਗਿਆ ਮਤਲਬ ਪੂਰਾ ਹੋ ਗਿਆ ਉਹਦਾ ਉਹ ਵਾਲਾ ਸਾਲ।
ਨਹੀਂ ਤੂੰ ਬੋਲਦਾ ਕਿੱਦਾਂ?
ਜਲੇਬੀ ਚਲਾਊ ਵਿਦ ਰਾਇਤਾ ਉਹ ਬਹੁਤ ਲਾਈਕ ਕਰਦਾ ਸੀ। ਇਹ ਸੱਚੀ ਗੱਲ ਆ।
ਲੈ ਕਰਦੇ ਦਾ ਕੀ ਮਤਲਬ? ਲਾਈਕ ਕਰਦਾ ਸੀ ਸੀ ਦਾ ਕੀ ਮਤਲਬ ਕਰਦਾ ਆ ਏਦਾਂ ਕਰ ਕਰਦਾ ਆ ਮੈਂ ਹਾਏ ਓ ਰੋ
ਸੀ ਮਤਲਬ ਹੈਗਾ ਲਾਈਕ ਕਰਦਾ ਹੈ ਹੁਣ ਕੇਕ ਕੱਟਣਾ ਕਿ ਪਹਿਲਾਂ ਉਹਨੂੰ ਰੋਣਾ?
ਹਾਂ ਹਾਂ
ਨਹੀਂ ਕੇਕ ਕੱਟਣਾ ਕਿ ਰੋਣਾ ਪਹਿਲਾਂ ਰੋ ਲਓ ਫੇਰ ਕੇਕ ਕੱਟ ਲਓ।
ਰੋਣਾ ਕਾਤੇ
ਜਿੱਦਾਂ ਦੇ ਤੁਹਾਡੇ ਲੱਛਣ ਆ ਉਹਨੂੰ ਚਾਹ ਦਾ ਕੱਪ ਨਹੀਂ ਪੁੱਛਦੇ ਆਏ ਨੂੰ।
ਭੈਣਾਂ ਭਰਾਵਾਂ ਦੀਆਂ ਸੁੱਖਾਂ ਮਨਾਉਂਦੀਆਂ।
ਅੱਛਾ ਅੱਛਾ ਕੱਲ ਤਾਂ ਕਹਿੰਦੇ ਸੀ
ਆ ਲੱਗੇ ਤਾਂ ਹੈ ਮੈਨੂੰ।
ਹਾਂ ਤੂੰ
ਮੇਰੇ ਵੱਲੋਂ ਮਰ ਜਵੇ ਜੋ ਮਰਜ਼ੀ ਹੋਵੇ ਆਹ ਅੱਗ ਲਾਉਣਾ ਤਾਂ ਕਿਹਾ ਸਵੇਰੇ ਆਏ ਨੇ ਸਾਰੇ ਰਿਸ਼ਤੇਦਾਰ ਫਰੋਲ ਤੇ ਕਹਿੰਦੇ ਕੇਕ ਕੱਟਣਾ।
ਭੈਣਾਂ ਗੁੱਸੇ 'ਚ ਬਹੁਤ ਕੁਛ ਕਹਿੰਦੀ ਆ।
ਉਹ ਯਾਰ ਪੈਸੇ ਲੱਗੇ ਆ ਕੇਕ ਤੇ।
ਤੇ ਤੈਨੂੰ ਮੈਂ ਕੇਕ ਲਿਆਉਣ ਨੂੰ ਕਿਹਾ ਵੀ ਨਹੀਂ ਸੀ। ਤੂੰ ਆਪਣੀ ਮਰਜ਼ੀ ਨਾਲ ਕੇਕ ਲੈ ਕੇ ਆਇਆ। ਲੈ ਆਇਆ ਠੀਕ ਆ ਮੇਰੇ ਭਰਾ ਦਾ ਜਨਮ ਦਿਨ ਆ ਉਹਦੇ ਲਈ ਕੋਈ ਗਿਫਟ ਵੀ ਲੈ ਕੇ ਆਉਂਦਾ ਉਹਨੂੰ ਸੱਦਦਾ ਇੱਥੇ ਸੱਦ ਕੇ ਕੇਕ ਕੱਟਦਾ।
16000 ਰੁਪਿਆ ਵੀ ਖਰਚ ਜਾਂਦਾ ਤੇ ਨਾਲੇ ਗੱਲਾਂ ਸੁਣੀਆਂ।
ਤੇਰਾ ਭਲਾ ਹੋ ਜੇ ਕੇਕ ਦਾ
ਮਾ ਮੇਰੀ ਫੇਵਰੇਟ ਦਾਰੂ ਕਿਹੜੀ ਹੈ
ਮੈਨੂੰ ਕੀ ਪਤਾ।
ਸੰਤਰ।
ਮੈਂ ਚਪੇੜ ਮਾਰ।
ਉਹ ਆ ਪਹਿਲਾਂ ਹੀ ਖਾਈ ਜਾਂਦਾ ਯਾਰ ਆ
ਓਏ
ਮੈਂ ਖਾਂਦਾ ਇਹ
ਕੀ ਗੱਲ ਆ
ਆ ਕੀ ਮਸਲਾ ਆ
ਹਾਂ ਹਾਂ ਗਾ
ਉਹ ਮੈਂ ਖਾਣਾ ਸੀ ਸਾਲਾ ਪਹਿਲਾਂ ਉਹ ਖਾਣੀ ਸੀ
ਗੱਲ ਗਲਤ ਵਾ
ਖਾ ਸਕਦਾ ਤੂੰ ਨਹੀਂ ਖਾ ਸਕਦਾ।
ਨਾ ਆ ਕੀ ਗੱਲ ਹੋਈ
ਨਾ ਆ ਕੇਕ ਕੱਟਣ ਤੋਂ ਪਹਿਲੇ ਕਾਹਦੇ ਚੱਕ ਚੱਕ ਵਿੱਚੋਂ ਖਾਈ ਜਾਂਦਾ ਆ
ਪਹਿਲਾਂ ਮਾਮੇ ਨੂੰ ਖਿਲਾ ਕੇ ਆਉਣਾ ਸੀ ਜਾ
ਲੈ
ਨਾ
ਕੇ।
ਬੀੜੀਆਂ ਪੀ ਪੀ ਉਹਦਾ ਮੂੰਹ ਦਾ ਸ਼ਾਨ ਨਹੀਂ ਬਣੀ ਪਈ ਇਹਦੇ ਤੇ ਝੂ- ਝੂਠਾ ਕੇਕ ਨਹੀਂ ਉਹਦਾ।
ਮੇਰਾ ਭਰਾ ਨਹੀਂ ਪੀਂਦਾ।
ਕੀ ਸਬੂਤ ਆ ਕੀ ਸਬੂਤ ਆ?
ਮੇਰਾ ਭਰਾ ਨਹੀਂ ਬੀੜੀਆਂ ਪੀਂਦਾ।
ਹੋਰ ਕੀ ਪੀਂਦਾ?
ਹਾਂ ਮੇਰਾ ਨਹੀਂ ਭਰਾ ਪੀਂਦਾ।
ਸੰਤਰਾ ਰਸਪਰੀ।
ਤੈਨੂੰ ਮੈਂ ਦੱਸ ਦਿੰਦੀ
ਮੇਰਾ ਭਰਾ ਐਵੇਂ
ਇਹਨੇ ਮੇਰੇ ਤੋਂ ਖਾ ਲੈਣੀ ਆ ਮੈਂ ਤੈਨੂੰ ਦੱਸ ਦਿੰਦੀ ਆ।
ਜਿਆਦਾ ਵੱਜੇ ਵੀ ਫੇਰ
ਐਦਾਂ ਲੱਗਦਾ ਜਦੋਂ ਪਾਥੀ ਪੱਥੀ ਹੁੰਦੀ ਹੈ ਤੇ ਕੁੱਤਾ ਆ ਕੇ ਉੱਤੇ ਪੈਰ ਮਾਰ ਜਵੇ। ਨਹੀਂ ਸ਼ਕਲ ਹੈ ਥੋੜੀ ਜਿਹੀ ਉਦਾਂ ਦੀ।
ਵਾਲ ਵੀ ਲਾਲ ਜਿਹੇ ਕਰਾਏ।
ਹਾਂ ਉਹ ਮੈਂ ਉਧਰ ਆ ਦੇ ਉਹ ਨਹੀਂ ਉਹ ਇੱਥੇ ਨਹੀਂ ਉਧਰ
ਓਏ ਇੱਥੇ ਕੇ ਮੈਂ ਚੱਲੀ ਫੇਰ। ਇੱਥੇ ਰੱਖ ਮੈਂ ਜੇ ਤਾਂ
ਇੱਕ ਤਾਂ
ਤਮੀਜ਼ ਨਾਲ ਸਹੁੰ ਲੱਗੇ ਕੱਟਣਾ ਓਏ ਆ ਰਹੇ ਪਹਿਲਾਂ ਮੇਰੀ ਗੱਲ ਸੁਣ ਮਾਮਾ
ਕੱਟਣਾ। ਨਹੀਂ ਜੇ ਤਾਂ ਕੱਟਣਾ। ਇੱਥੇ ਰੱਖ ਕੇ ਕੱਟ ਲੈ। ਨਹੀਂ ਤਾਂ ਮੈਂ ਚੱਕ ਕੇ ਬਾਹਰ ਮਾਰਨਾ।
ਪੈਸੇ ਲੱਗੇ ਆ ਪੈਸੇ
ਵਿੱਚੇ ਤੈਨੂੰ ਮਾਰਨਾ
ਡੈਡੀ ਕਹਿੰਦਾ ਪਰਸੋਂ ਮਾਮਾ ਆਇਆ ਸੀ ਪਹਿਲਾਂ ਸਾਰੇ ਘਰ ਚ ਕੇਕ ਘੁਮਾ ਲਈਏ।
ਲੱਗੇ ਆ।
ਹਨਾ? ਮਾਮਾ ਆਇਆ ਸੀ।
ਕਹਿਣ ਦਾ ਮਤਲਬ ਕੀ ਆ? ਕਹਿਣ ਦਾ ਮਤਲਬ ਕੀ ਆ ਤੇਰੇ
ਉਹ ਮਤਲਬ ਉਹ ਉਹ ਵਾਲਾ ਨਹੀਂ ਘੁਮਾਉਣਾ ਇਹ ਵਾਲਾ ਕੇਕ ਘੁਮਾ ਦਈਏ ਸਾਰੇ ਘਰ 'ਚ ਉਹ ਫੇਰ ਕੀ ਘੁਮਾਉਂਦੇ ਹੁੰਦੇ ਆ?
ਕਿਉਂ ਕੋਈ ਕੇਕ ਘੁਮਾਉਂਦਾ ਹੁੰਦਾ? ਹਾਏ।
ਓਏ ਉਹ ਵਾਲਾ ਨਹੀਂ।
ਕੁੱਤਾ ਘੁਮਾਉਂਦੇ ਹੁੰਦੇ ਕਹਿਣ ਲੱਗਾ ਸੀ।
ਮੈਨੂੰ ਪਤਾ ਹੈ ਕੀ ਕਹਿੰਦਾ ਹੈ ਕੁੱਤੇ ਦਾ ਹੱਡ।
ਨਹੀਂ ਨਹੀਂ ਮੇਰੀ ਗੱਲ ਸੁਣ ਧਰਮ ਨਾਲ। ਆ ਜਾ ਉਧਰ ਪਸ਼ੂਆਂ ਵੱਲ ਚੱਲਦੇ ਆ। ਉਹਨਾਂ ਨੂੰ ਦਿਖਾ ਦਈਏ ਅੱਜ ਮਾਮੇ ਸਾਡੇ ਦਾ
ਜੇ ਕੱਟਣਾ ਦਾ ਕੱਟ ਲਾ ਮੈਂ ਕੰਮ ਕਰਨੇ ਆ ਕਈ
ਓਏ ਆਹੀ ਤਾਂ ਆਪਣੇ ਜਾਨਵਰਾਂ ਦਾ ਕੇਕ ਕੱਟ ਲਈਦਾ ਇਹਦਾ ਫੇਰ ਵੀ ਮਾਮਾ
ਯਾਰ ਕਿਤੇ ਅੱਜ ਜਨਮ ਦਿਨ ਨਾ ਕਿਤੇ ਕੰਮ ਛੱਡ ਦੋ ਇੱਕ ਦਿਨ ਫੇਰ ਕੀ ਹੋਇਆ?
ਮੈਂ ਰੋਟੀ ਪਕਾਉਣੀ ਆ ਮੈਂ ਕੱਪੜੇ ਧੋਣੀ ਆ ਮੈਂ ਉਹ ਦੇਖ।
ਸਾਡਾ
ਕਿਤੇ ਅੱਜ ਦਾ ਦਿਨ ਕੰਮ ਛੱਡ ਦੂੰਗੇ ਤੇ ਕੀ ਹੋ ਚੱਲਿਆ?
ਨਹੀਂ ਮੈਂ ਕੋਮਲ ਦੇ ਨਾਲ ਫੇਰ ਤੈਨੂੰ ਪਤਾ ਮੈਂ ਕੋਮਲ ਬਿਨਾਂ ਕਰੇ ਕੇਕ ਨਹੀਂ ਕੋਮਲ ਬਿਨਾਂ ਮੈਂ
ਆ ਲੈ ਕੇਕ ਦਾ ਤੂੰ ਜਲੂਸ ਕੱਢਿਆ ਪਿਆ।
ਖਾਈ ਜਾਂਦਾ ਉੱਪਰੋਂ। ਉਹ ਮਾਮੇ ਦਾ ਵਿਚਾਰੇ ਦਾ ਸ਼ਕਲੇ ਹੀ ਵਿਗਾੜ ਦਿੱਤੀ ਕੇਕ ਦੀ।
ਕੋਮਲ ਸੱਚ ਠੀਕ ਹੈ ਦੇਖ ਲਿਆ ਕੇਕ ਇੱਕ minute happy birthday to you Komal you like it my mama no ਸਾਲੇ ਜਾਨਵਰ ਵੀ ਨਹੀਂ ਪਸੰਦ ਕਰਦੇ ਉਹਨੂੰ
ਜਿੱਦਾਂ ਦਾ ਤੂੰ ਆ ਉਦਾਂ ਦੇ ਤੇਰੇ ਜਾਨਵਰ ਵਾ।
ਅੱਜ ਹੈਪੀ ਬਰਥਡੇ ਦਿਨ ਸ਼ਗਨ ਇੱਕ ਮਿੰਟ ਇੱਕ ਮਿੰਟ ਉਹ ਡਨ
ਗੋਪੀ ਉਹਦੀ ਭੈਣ ਜੀਂਦੀ ਬੈਠੀ ਆ ਕੇਕ ਕੱਟਣ ਨੂੰ ਆ ਦੇ।
ਉਹ ਭਾਣਜਾ ਉਹਦਾ ਬੈਠਾ ਕੇਕ ਕੱਟਣ ਨੂੰ ਡੂਡੋ ਨੂੰ
ਉਹਦਾ ਭਰਾ ਮੇਰਾ ਭਰਾ ਬੈਠਾ ਤੂੰ ਮੇਰੇ ਭਰਾ ਨੂੰ ਸੱਦਦਾ।
ਅੱਜ ਮਾਮੇ ਦਾ ਜਨਮ ਦਿਨ ਹੈ ਹੈਪੀ ਬਰਥਡੇ ਥੋੜਾ ਸਾ ਬੋਲ ਦੋ ਉਹ ਉੱਠ ਕੇ ਬੋਲੂ। ਨਹੀਂ ਉਹ ਯਾਰ ਜਾਨਵਰ ਹੀ ਨਹੀਂ ਪਸੰਦ ਕਰਨ ਡਏ ਉਹਨੂੰ।
ਮੈਂ ਕਰਦੀ ਆ ਨਾ ਮੇਰਾ ਭਰਾ ਆ। ਕਾਹਤੇ ਮਗਰ ਮਗਰ ਸਾਨੂੰ ਤੋਰੀ ਜਾਂਦਾ ਜੇ ਕੱਟਣਾ ਤਾਂ ਕੱਟ ਲਾ। ਨਹੀਂ ਮੈਂ ਕ- ਕੰਮ ਕਰਾਂ।
ਚਲੋ ਆ ਜਾਓ ਕੱਟੂ ਆ ਜਾਓ ਚਲੋ ਆ ਜਾਓ ਕੱਟੂ ਜੀ ਆ ਜਾਓ।
ਲੈ। ਜੇ ਨਾ ਹੁਣ ਰੇੜੇ ਤੇ ਫੇਰ ਰੱਖਿਆ।
ਨਹੀਂ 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 ਮੈਂ ਰੱਖ ਰਿਹਾ ਨਹੀਂ ਚਲੋ ਆ ਜਾਓ ਉਹ ਨਹੀਂ ਇੱਧਰ ਸ਼ੁਭ ਹੱਥਾਂ ਨਾਲ ਨਹੀਂ ਇੱਥੇ ਸ਼ੁਭ ਹੱਥਾਂ ਨਾਲ।
ਚੱਲ ਜਾ ਦਫੇ ਹੋ ਕਿਤੇ ਪਾਸੇ ਆਓ ਮੇਜ਼ ਤੇ ਕੱਟ ਮੇਜ਼ ਤੇ ਮੈਂ ਨਹੀਂ ਕੱਟਦੀ ਮੈਂ ਤਾਂ ਕਦੀ ਵੀ ਨਾ ਕੱਟਾਂ।
ਅਮ।
ਕਿੱਥੇ ਮੇਰੇ ਭਰਾ ਦਾ ਜਲੂਸ ਕਰਦਾ।
ਆ ਫੜ ਕੈਂਚੀ ਫੜ। ਕੱਢ ਕੈਂਚੀ। ਕੱਢ ਕੈਂਚੀ।
ਉਹ
Happy birthday ਜੂਨੀਅਰ ਚੱਲ ਕਿਹਦਾ ਕਹਦਾ ਮਰ ਗਿਆ। ਜਿੱਦਾਂ ਦੇ ਕੀਰ ਨੇ ਪਾਉਣ ਲੱਗੀ ਆ ਹੈ ਤੂੰ ਤਾਂ ਹੈ ਕਹਿੰਦੀ ਜਿੱਦਾਂ ਉਹਦੀ ਛਾਤੀ ਤੇ ਰੱਖ ਕੇ ਕੇਕ ਕੱਟਣਾ ਹੁੰਦਾ ਹੈ।
ਜਨਮ ਦਿਨ ਆ ਖੁਸ਼ੀ ਦਾ ਦਿਨ ਆ।
ਮੈਨੂੰ ਨਾ ਬੁਲਾਓ ਮੈਨੂੰ ਨਾ ਬੁਲਾਵੋ ਨਹੀਂ ਨਾ।
ਇਹ ਹੁਣ ਫੜ। ਨਹੀਂ ਫੜ।
ਨਾ ਮੈਂ ਉੱਥੇ ਮੇਜ਼ ਤੇ ਰੱਖੂ ਤਾਂ ਕੱਟੂ।
ਉਹ ਕਹਿੰਦੇ ਨੇ ਫ੍ਰੈਗਨੈਂਸੀ ਆਉਣ ਲੱਗੀ।
ਮਾਸਕ ਵਿੱਚ ਵੜ ਜਾਣਾ ਸਾਜਨ ਮੈਂ ਤੈਨੂੰ ਦੱਸ ਦਿੱਤਾ।
ਜਿ- ਜਿ- ਜਿੰਨੀਆਂ ਉਹਦੇ ਤੋਂ ਫ੍ਰੈਗਨੈਂਸੀਆਂ ਛੱਡਦਾ ਕਦੀ ਉਹਨੂੰ ਤਾਂ ਕਿਸੇ ਨੇ ਕਿਹਾ ਨਹੀਂ।
ਮੈਂ ਤੈਨੂੰ ਸੌਂ ਲੱਗੇ ਮੇਰੇ ਮਨੋਂ ਲੱਥ ਜਾਣਾ ਤੂੰ।
ਹੈਨਾ? ਜਿੰਨਾ ਦਾ ਚਲਾ ਇੱਥੇ ਕੱਟਣਾ ਕੌਣ?
ਉਹ ਅੱਗੇ 20 ਵਾਰੀ ਲੱਦਿਆ 20 ਵਾਰੀ ਚੜਿਆ ਇੱਕ ਵਾਰੀ ਫੇਰ ਲੱਤ ਚ ਵੇਖ ਕੀ ਹੋਇਆ।
ਮੈਂ ਤਾਂ ਚੜਿਆ ਕਿੱਦਣ ਸੀ
ਮੈਂ ਨਹੀਂ ਮੇਰੇ ਮਨੋਂ ਲੱਥ ਜਾਣਾ ਉੱਥੇ ਲੈ ਕੇ ਚੱਲ ਕੇਕ
ਨਹੀਂ ਮੈਂ ਮੈਂ ਇੱਥੇ ਹੀ ਹੀ ਕੱਟੂ ਇੱਥੇ ਹੀ।
ਹੋ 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 ਦਾਤ ਹੋ ਦਾਤ।
ਓਏ ਉਹ ਦਾਤ। ਉਹ ਦਾਤ।
ਉੱਥੇ ਲੈ ਕੇ ਚੱਲ।
ਅੱਜ ਤੂੰ ਦਾਤ ਮਾਰੂੰਗੀ ਇੱਕ ਇੱਕ ਆਪਣੇ ਭਰਾ ਦੀ ਖਾਤਰ ਆਪਣੇ ਪੁੱਤ ਤੇ ਦਾਤ ਚੱਕਿਆ।
ਉੱਥੇ ਚੱਲ
ਇੱਕ ਤਾਂ ਇਮੋਸ਼ਨਲ ਕਰਨ ਦੀ ਬਹੁਤ
ਆ ਚੱਕੋ ਅਸੀਂ ਚੱਲੇ।
ਜਾਓ ਲਿਓ
ਆ ਲਓ ਤੁਹਾਡੀ ਕਰ ਤੇ ਆਓ ਪਿਆ ਤੁਹਾਡਾ ਕੇਕ ਕੱਟੋ ਚਾਹੇ ਨਾ ਕੱਟੋ। ਹੁਣ ਲਖਵੀਰ ਹੀ ਆ ਕੇ ਕੱਟੂ ਮੈਂ ਗੋਹਾ ਮਾਰਨਾ ਮੈਂ ਮਾਨ।
ਮੈਂ ਤਾਂ ਓਏ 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 ਗੱਲ ਤਾਂ ਬੁਲਾਣਾ ਨਹੀਂ ਕਰ
ਓਏ ਓਏ
ਹੁਣ ਦੱਸ।
ਸੌ ਝੰਡੇ ਬਾਬੇ ਦੀ ਖਾ ਲੈਣੀ ਮੈਂ ਤੈਨੂੰ ਕਦੀ ਨਹੀਂ ਬੁਲਾਣਾ।
ਤੈਨੂੰ ਤੇਰਾ ਭਰਾ ਜ਼ਰੂਰੀ ਕਿ ਤੇਰਾ ਪੁੱਤ ਜ਼ਰੂਰੀ?
ਫੇਰ ਕੀ ਕਰਨਾ ਇਹ?
ਨਹੀਂ ਮੈਨੂੰ ਉਹ ਹੱਲੇ ਵੀ ਕਹਿੰਦੇ ਨਹੀਂ ਮੈਨੂੰ ਮੇਰਾ ਪੁੱਤ ਜ਼ਰੂਰੀ ਆ, ਹੱਲੇ ਵੀ ਭਰਾ ਹੱਲੇ ਵੀ ਭਰਾ
ਪੁੱਤ ਤਾਂ ਜ਼ਰੂਰੀ ਆ। ਪੁੱਤ ਵੀ ਜ਼ਰੂਰੀ ਆ ਭਰਾ ਵੀ ਜ਼ਰੂਰੀ ਆ।
ਉਹ ਤੇੜ ਆ ਗਈ ਕੇਕ ਤੇ
ਤੇ ਉਹ ਤੇ ਹੈਗੀ ਫੇਸ ਤੇ ਥੋੜੀ ਜਿਹੀ ਪਈ ਆ।
ਚਲ ਉੱਥੇ ਰੱਖ ਕੇ ਕੱਟ ਲਈਏ ਗੋਪੀ ਨਾ ਗੋਹਾ ਨੇ ਗੋਪੀ ਖਾਣ ਵਾਲੀ ਚੀਜ਼ ਉਹ ਦੇਖ ਏਦਾਂ ਨਾ ਕਰ ਪਲੀਜ਼।
ਅੱਛਾ ਫੇਰ ਉਹ ਕਿਹੜਾ ਪਾਗਲ ਆ ਨਹੀਂ ਕਰਦਾ।
ਮਿਹਨਤ ਦੀ ਗੱਲ ਨਹੀਂ ਨਹੀਂ। ਰੱਖ।
ਉਹਦਾ ਉਦਾਂ ਕਿਤੇ ਆਦਤ ਆ।
ਹੱਥ ਧੋ ਕੇ ਆ ਹੁਣ ਸਾਬਣ ਨਾਲ। ਜਾ।
ਕੇਕ ਉੱਥੇ ਹੀ ਕੇਕ ਕੱਟ ਹੋਣਾ ਜੇ ਉੱਥੇ ਕੇਕ ਕੱਟ ਹੋਇਆ ਫਿਰ ਤੈਨੂੰ ਪਤਾ ਮੈਂ ਖਲਾਰੇ ਪਾ ਦੇਣੇ ਆ।
ਹੂੰ
ਕੇਕ ਉੱਥੇ ਹੀ ਕੱਟ ਹੋਊਗਾ ਉੱਥੇ ਤੇ ਉੱਥੇ ਕੱਟ ਹੋਊਗਾ ਨਹੀਂ ਤਾਂ ਲੱਭੇ ਦੀ ਹਿੱਕ ਤੇ ਕੇਕ ਕੱਟਣਾ ਮੈਂ।
ਲੱਭੇ ਲੁੱਬੇ ਛੱਡ ਤੂੰ ਜਨਮ ਦਿਨ ਮੇਰੇ ਭਰਾ ਦਾ ਆ।
ਉਹ ਦੁਸ਼ਮਣ ਹੈ ਚਲੋ ਸਾਸ ਵੀ ਕਹੀ ਬਹੂ ਥੀ।
ਹਾਂ।
ਕਰਨ ਅਰਜਨ ਆਏਂਗੇ ਇੱਕ ਭਰਾ ਹੋਰ ਆਇਆ। ਕੜਾ ਉਹ ਮਾਈ ਗੋਡ ਉਹ ਆਏਂਗੇ ਉਹ ਕਹਾਂ ਸੇ ਆਇਆ?
ਹੈਗਾ ਈ, ਹੈਗਾ ਮੇਰਾ ਭਰਾ। ਮੇਰਾ ਭਰਾ ਤਾਂ ਉਦਣ ਵੀ ਆਇਆ ਸੀ। ਮੇਰਾ ਭਰਾ ਉਦਣ ਵੀ
ਨਾਲੇ ਕਹਿੰਦੇ ਇਕੱਲਾ ਇਕੱਲਾ ਸੁੱਕੀ ਸਾਂਦੀ ਐ ਸੱਚ ਹੋਰ ਦੱਸਾਂ।
ਓਏ!
ਆ ਓ
ਮੈਂ ਕਦੀ ਜ਼ਿੰਦਗੀ 'ਚ ਨਹੀਂ ਬੁਲਾਣਾ ਸਹੁੰ ਖਾ ਲੈਣੀ ਬਾਬੇ ਦੀ ਮੈਂ ਇਦਾਂ ਦੀ ਵੱਡੀ। ਤੇਰੇ ਸਿਰ ਦੀ ਵੀ ਖਾ ਲੈਣੀ ਮੈਂ।
ਇਦਾਂ ਨਹੀਂ ਵੱਡੀ
ਸਹੁੰ ਲੱਗੇ ਮੈਨੂੰ ਗੋਪੀ ਕਿਤੇ ਮੈਨੂੰ ਕਿਤੇ ਖੋਹ ਨਾ ਲਈ ਮਾਂ ਆਪਣੀ। ਜੇ ਕੋਈ ਵਾਧੂ ਖਾਟੂ ਮੇਰੇ ਨਾਲ ਬੋਲਿਆ ਤੈਨੂੰ ਮੈਂ ਦੱਸ ਦਿੱਤਾ ਮਾਂ ਚੱਕੋ ਕੇਕ ਖਾਟੂਆਂ ਨੂੰ ਖਾਵੇ ਮਜ਼ਾਕ ਦਾ ਰਾਹ ਰਾਹ ਦਾ।
ਮੈਂ ਨਹੀਂ ਮੈਂ
ਹਾਂ ਆ ਮਜ਼ਾਕ ਥੋੜੀ ਆ ਜਿਹੜੇ ਤੂੰ ਕੰਮ ਕਰਨ ਲੱਗਾ ਸੀ।
ਮੈਂ ਨਹੀਂ ਆਣਾ ਦੇਣ ਵਾਲਾ ਨਹੀਂ ਨਹੀਂ ਸੌਂ ਲੱਗੇ ਤੇਰੀ।
ਮੁੰਡਿਆਂ ਦੇ ਸਿਵੇ ਪੱਟਣ ਡਿਆ ਤੂੰ।
ਉਹ ਕਹਿੰਦੇ ਮਾਮੇ ਦੀ ਮਿਲਣੀ ਕਰਾਉਣੀ ਕਹਿੰਦੇ।
ਉਹ ਮਾਮੇ ਦੀ ਮੈਂ
ਮੈਂ ਮਾਮਾ ਸੱਦ ਲਿਆ ਸੀ ਇਹ ਤਾਂ ਰੁੱਸ ਗਿਆ ਸੀ।
ਪਤਾ ਕੀ ਹੋਇਆ?
ਮੈਨੂੰ ਸਵੇਰ ਨੂੰ ਕਹਿੰਦਾ ਮੈਂ ਨਹੀਂ ਆਉਣਾ ਮੈਂ ਕਿਹਾ ਨਾ ਆਈ।
ਇਹ
ਤੇਰਾ ਭਰਾ ਖੜਾ ਸੀ ਉੱਥੇ ਆ ਕੇ।
ਇਹਨਾਂ ਨੇ ਇਦਾਂ ਜਿੱਦਾਂ ਮਤਲਬ ਆਪਾਂ ਸਪੇਅਰ ਬਾੜ ਕੱਢ ਲਈਦਾ ਆ ਇਦਾਂ ਹੀ ਨਹੀਂ ਮਾਮਾ ਵੀ ਕੱਢ
ਕਿਰਾਏ ਤੇ।
ਐਵੇਂ ਕਰਾਇਆ ਤੇ ਮੇਰਾ ਮੂੰਹ ਬੋਲਾ ਭਰਾ ਬਣਿਆ ਆ ਇੱਕ ਹਾਂ ਜਨਮ ਦਿਨ ਵੀ ਉਹਦਾ ਹੀ ਮਨਾਉਣ ਲੱਗੀ ਮੈਂ।
ਲਏ ਭਰਾ ਆ ਹੂੰ।
ਠੀਕ ਆ।
ਆਪਣੇ ਭਰਾ ਦਾ।
ਸਾਲਾ 300 ਰੁਪਈਆ ਹੀ 350 ਖਰਚ ਦਿੱਤਾ ਖਰਿਆ ਤੇਰੇ ਸਗੇ ਭਰਾ ਦਾ ਜਨਮ ਦਿਨ ਆ।
ਸਕਾ ਹੀ ਆ ਉਹ ਵੀ ਸਕਾ ਹੀ ਆ।
ਅੱਜ ਮਾਰਤਾ ਜੀ ਦਾ ਜੀ ਤੇ ਭਰਾ ਮਾਰਤਾ।
ਮੈਂ ਕਾਹਨੂੰ ਮਾਰਾ ਰਾਜੀ ਰਵੇ ਵਿਚਾਰਾ ਕਰ ਲਾ ਆ ਜਾ।
ਆਇਆ ਮੈਂ ਹੱਥ ਧੋ ਕੇ ਗੱਲ ਕਰਨੀ ਆ।
ਇਹ ਬਹਿ ਕੇ ਹੁਣੀ ਪੰਚਾਇਤ।
ਚੱਲ ਆ ਜਾ। ਆ ਜਾ ਆ ਜਾ।
ਚਲੋ ਕੱਟ ਲਓ ਹੁਣ। ਕੇਕ। ਚਲੋ ਕੱਟ ਲਓ
ਅਗੋਣਾ ਅਗੋਣਾ
ਸਜਾਵਟ ਨਹੀਂ ਵਧੀਆ ਕੀਤੀ।
ਸਜਾਵਟ ਖਲਾਰਤੀ ਜਿੱਦਾਂ ਦੇ
ਉਹ ਆਪ ਸੋਹਣਾ ਸੁਨੱਖਾ ਜਿੱਦਾਂ ਦੀ ਸ਼ਕਲ ਹੈ ਉਦਾਂ ਦਾ ਬਣਾ ਇਹਨੇ ਦਾ ਦੇ ਲਾ ਉਹ ਥੋੜਾ ਜਿਹਾ ਰੰਗ ਕਾਲਾ ਕਾਲੇ ਰੰਗ ਦਾ ਸਰ ਥੋੜਾ ਜਿਹਾ ਲੈ ਕੇ ਕੇ ਆ ਮੱਛਰ ਆ ਉਹਦੇ ਮੂੰਹ 'ਚ ਪਾਣਾ
ਆਹਾ ਹਾਂ ਕੀ ਕਰਨ ਲੱਗਾ? ਮੱਛਰ ਤੂੰ ਹੀ ਪਾਉਣਾ ਜਿੱਥੇ ਉੱਥੇ ਰੱਖਦਾ ਢੇਰ ਤੇ ਲਿਜਾ ਕੇ।
ਚੱਲ ਆ ਜਾ।
ਹੁਣ ਯਾਰ ਖਾਣਾ
ਚੱਲ Happy ਬਰਥਡੇ ਟੂ you
ਲੈ ਐਦਾਂ ਬਰਥਡੇ ਕਿੱਦਾਂ ਹਲੇ ਕੱਟਿਆ ਵੀ ਹੈ ਨਹੀਂ। ਤੇ ਆ ਇੱਧਰ ਆਓ ਇੱਧਰ ਆਓ ਬੇਟਾ ਹੱਥ ਪਕੜੋ। ਇਧਰ ਸੇ ਪਕੜੋ।
ਮਾੜੀ ਜਿਹੀ ਕੋ ਉਹਦੇ ਲਈ ਕੋ ਗਾਗੂ ਦੇ। ਉਹ ਜੱਗਾ ਜੰਮੇ।
ਜੁਗ ਜੁਗ ਜੀਵੇ ਮੇਰਾ ਵੀਰਾ ਲੱਖੀਆਂ ਟਾਲੀਆਂ ਉਮਰਾਂ ਹੋਵੇ ਮੇਰੇ ਵੀਰੇ ਦੀਆਂ।
ਤੇ ਜਿਨ੍ਹਾਂ ਨਾਲ ਉਹਨੇ ਮਾੜੀ ਕੀਤੀ ਆ, ਉਹਨਾਂ ਦਾ ਪੁੱਛ ਕੇ ਦੇਖਤਾ ਉਹ ਕਹਿੰਦੇ ਇਦਾਂ ਦੀ ਜੈਂਟਸ ਜੰਮਣੀ ਨਹੀਂ ਸੀ ਚਾਹੀਦੀ ਜੰਮ ਕਿੱਦਾਂ ਗਈ ਖਹਿਰਿਆਂ ਚ।
ਥੱਪੜ ਮਾਰੂ Happy birthday.
ਚੱਲ। ਚੱਲ ਆ ਹਲੇ ਗੁੱਡੀ ਨੂੰ ਵੀ ਦੱਸਣਾ ਆ ਉਹਦੇ ਲਈ ਵੀ ਕੇਕ ਲੈ ਜਾਣਾ ਮਗਰ ਆ ਕੌਣ ਮੱਖੀ ਆ ਗਈ ਮਾਮੇ ਦੇ ਮੂੰਹ ਤੇ ਮੱਖੀ ਬਹਿ ਚੱਲੀ ਸੀ।
ਉਹਨੂੰ ਫੋਨ ਕਰ ਹੈਪੀ ਬਰਥਡੇ.
ਉਹ ਕੱਟ ਦੇ ਹੁਣ ਤੇੜਾਂ ਆ ਗਈਆਂ ਅੱਗੇ।
ਉਹ ਮਾਮੇ ਦੇ
Happy birthday to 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 Juju.
ਕੀ ਨਾਮ ਉਹਦਾ?
Happy birthday to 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 Juju.
ਹੈ ਪਿਆਰ ਨਾਲ ਚੁ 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 ਚੁ। ਓ ਲਾ ਓਏ ਲਾ ਓ ਕੇਕ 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 ਕੇਕ
ਆ ਸਾਲਾ ਇਤਿਹਾਸ ਗਵਾ ਓ ਹਾ ਇਹ ਕੀ ਇਹਦੇ ਚ?
ਓਏ ਆ ਕੀ ਨਿਕਲਿਆ ਵਿੱਚੋਂ?
ਹੈਪੀ ਬਰਥਡੇ ਮਾਮਾ।
ਕੋਈ
ਉਹ ਬਦ
ਹੈਪੀ ਬਰਥਡੇ
ਲੋਟਰੀ ਨਿਕਲੀ ਲੋਟਰੀ ਨਿਕਲੀ ਇਹਦੇ
ਨਹੀਂ
ਆ
ਚ
ਮੇਰੇ ਭਰਾ ਨੂੰ।
ਦੇਖ ਲਿਆਓ ਕੇਕ ਖਾਈਏ
ਨਹੀਂ ਆ ਤਾਂ ਵਧੀਆ ਸਾਜਨ ਵੇ ਮੇਰੀ ਗੱਲ ਸੁਣ
ਬੀੜੀ ਵਾਲੇ ਬੰਡਲਾਂ ਚ ਰੁਪਈਏ ਨਹੀਂ ਨਿਕਲਦੇ।
ਆ ਯਾਰ ਬੀੜੀਆਂ ਵਾਲੇ ਰੁਪਈਆ ਕਹਿੰਦਾ ਬੀੜੀਆਂ ਵਾਲੇ ਬੰਡਲਾਂ ਚੋਂ ਬੰਡੇ।
ਆ ਕੀ ਕਹਿੰਦਾ ਮੇਰਾ ਭਰਾ ਨਹੀਂ ਬੀੜੀਆਂ ਪੀਂਦਾ।
ਹੂੰ ਕੀ ਕਹਿੰਦਾ
ਨਹੀਂ ਪੀਂਦਾ ਮੇਰੀ ਗੱਲ ਸੁਣ ਆ ਤਾਂ ਵਧੀਆ ਆ ਤੇਰੇ ਕੇਕ ਨਹੀਂ ਖਰਾਬ ਹੁੰਦਾ ਇੰਨਾ ਹਨਾ?
ਵਧੀਆ ਯਾਰ, ਹੁੰਦਾ ਨਹੀਂ ਇਹਦੇ ਨਾਲ
ਹੂੰ
ਪੱਤੇ ਜਿਹੇ ਪੱਤੇ।
ਯਾਰ ਕੀ ਹੁਣ
ਗੋਪੀ ਹਾਂ ਕੀ ਕੀਤਾ ਤੂੰ? ਸਾਰੇ ਹੀ ਚੱਕ ਕੇ ਖਾ ਲਿਆ ਨਿਆਣੇ ਨੇ ਦੀ ਮੂੰਹ ਸੀ।
ਲਿਆ ਚਮਚੇ ਲਿਆ
ਮਾਮਾ ਭੀਮ ਹੋਣਾ ਨਾ ਰਹਿੰਦਾ ਇਹ ਵਿੱਚੋਂ ਨਿਕਲੇ।
ਆਹੋ ਮਾਮਾ ਮਾਮਾ ਛੋਟੇ ਭੀਮ ਨਾਲ ਰਹਿੰਦਾ ਸੀ ਇਦਾਂ ਦੇ ਲੈ ਆਪਾਂ ਦੇ ਲੈ ਇੰਨਾ ਪਿਆਰ ਆ ਮਾਮੇ ਨਾਲ ਲੋਕੀ ਇਦਾਂ ਆਪਣੇ ਜਾਨਵਰਾਂ ਦਾ ਨਹੀਂ ਮੈਨੂੰ।
ਹਲੇ ਆਪਾਂ ਕੋਮਲ ਦਾ ਵੀ ਕੇਕ ਕੱਟਣਾ ਉਹ।